Snapchat ਤੋਂ ਵੀ ਅਰਨਿੰਗ ਆਉਂਦੀ ਆ ਤੇ ਬਿਲਕੁਲ ਸੱਚ ਆ। ਜਿੱਦਾਂ Facebook, YouTube, Instagram videos upload ਕਰਨ ਦੇ ਸਾਨੂੰ ਅਰਨਿੰਗ ਦਿੰਦਾ ਹੈ, ਸੇਮ ਉਦਾਂ ਹੀ Snapchat ਵੀ ਸਾਨੂੰ ਵੀਡੀਓਜ਼ ਅਪਲੋਡ ਕਰਨ ਦੇ ਪੈਸੇ ਦਿੰਦਾ ਹੈ। Snapchat ਦੇ ਕੁਝ ਰੂਲ ਆ ਮੋਨੋਟਾਈਜ਼ ਕਰਨ ਦੇ ਲਈ, ਉਹਦੇ ਲਈ ਤੁਹਾਨੂੰ ਵੀਡੀਓ ਪੂਰੀ ਦੇਖਣੀ ਪੈਣੀ, ਵੀਡੀਓ ਸਕਿਪ ਨਹੀਂ ਕਰਨੀ ਹੈਗੀ। ਉਸ ਤੋਂ ਪਹਿਲਾਂ ਤੇ ਮੇਰੀ Snapchat ਦੀ ਆਈਡੀ ਹੈ, ਜਿਹਨੇ ਜਿਹਨੇ ਮੈਨੂੰ ਫੋਲੋ ਨਹੀਂ ਕੀਤਾ ਕਿ ਮੈਨੂੰ Snapchat ਤੇ ਫੋਲੋ ਕਰ ਲਓ। ਪਹਿਲਾਂ ਤਾਂ ਤੁਹਾਡੇ ਫੋਨ ਦੇ ਵਿੱਚ Snapchat ਹੋਣੀ ਚਾਹੀਦੀ ਹੈ ਤੇ ਆਈਡੀ ਤੁਹਾਡੀ ਪਬਲਿਕ ਹੋਣੀ ਚਾਹੀਦੀ, ਪ੍ਰਾਈਵੇਟ ਨਹੀਂ ਹੋਣੀ ਚਾਹੀਦੀ, ਕਿਉਂਕਿ ਕਾਫੀ ਲੋਕ ਕੀ ਕਰਦੇ ਆ ਨਾ ਕਿ Snapchat ਤਾਂ ਚਲਾਉਂਦੇ ਆ, ਬਟ ਉਹਨਾਂ ਦੀ ਆਈਡੀ ਨਾ ਜੋ ਪ੍ਰਾਈਵੇਟ ਹੁੰਦੀ ਹੈ, ਸਿਰਫ ਉਹਨਾਂ ਦੇ ਫਰੈਂਡ ਸਰਕਲ ਤੱਕ ਹੀ ਹੁੰਦੀ ਆ। ਉਹਨਾਂ ਦੇ ਫਰੈਂਡ ਸਰਕਲ ਹੀ ਉਹਨਾਂ ਦੀ ਸਟੋਰੀ ਤੇ ਸਟ੍ਰੀਕ ਦੇਖ ਸਕਦੇ ਆ, ਬਾਕੀ ਹੋਰ ਲੋਕ ਤੱਕ ਨਹੀਂ ਉਹ ਜਾਂਦੀ ਹੈਗੀ। ਤੁਸੀਂ ਆਈਡੀ ਪਬਲਿਕ ਰੱਖਣੀ ਆ ਤਾਂ ਜੋ ਵੱਧ ਤੋਂ ਵੱਧ ਲੋਕ ਤੁਹਾਡੀ ਸਟੋਰੀ ਦੇਖਣ, ਵੀਡੀਓਜ਼ ਦੇਖਣ। ਉਹਦੇ ਨਾਲ ਕੀ ਹੁੰਦਾ ਕਿ ਰੀਚ ਵਧੀਆ ਆਉਂਦੀ ਪੇਜ ਦੇ ਉੱਤੇ। ਤੇ ਦੂਸਰਾ, ਤੁਹਾਡੀ ਜਿਹੜੀ Snapchat ਦੀ ਆਈਡੀ ਆ, ਉਹਨੂੰ ਟੂ ਸਟੈਪ ਵੈਰੀਫਿਕੇਸ਼ਨ ਕਰਨਾ ਆਪਣੇ ਕੰਟੈਕਟ ਨੰਬਰ ਤੇ Gmail ਆਈਡੀ ਦੇ ਨਾਲ। ਸੇਮ ਉਹੀ ਪ੍ਰੋਸੈਸ ਹੈ ਜੋ YouTube ਤੇ Facebook ਦੇ ਉੱਤੇ ਹੁੰਦਾ ਆ, ਬਸ ਇਹਦਾ ਥੋੜਾ ਜਿਹਾ ਵਿਊਜ਼ ਦਾ ਵਿਊ ਚੇਂਜ ਜਾਂ ਵਾਚ ਟਾਈਮ ਚੇਂਜ ਆ। ਜਿੱਦਾਂ YouTube ਦਾ ਤਿੰਨ ਹਜ਼ਾਰ ਘੰਟੇ ਹੁੰਦੇ, ਹਜ਼ਾਰ ਸਬਸਕ੍ਰਾਈਬ ਹੁੰਦਾ, Facebook ਦਾ ਅਲੱਗ ਹੁੰਦਾ ਹੈ, ਇਹਦਾ ਵੀ ਥੋੜਾ ਅਲੱਗ ਆ, ਥੋੜਾ ਚੇਂਜ ਆ। ਵੀਡੀਓ ਦੇ ਨਾਲ ਇੱਕ ਸਕਰੀਨਸ਼ਾਟ ਮੈਂਸ਼ਨ ਕੀਤਾ ਹੈ ਜਿਹਦੇ ਵਿੱਚ Snapchat ਨੇ ਲਿਖਿਆ ਹੋਇਆ ਕਿ ਜੇਕਰ ਤੁਸੀਂ ਇੱਕ ਕ੍ਰੀਏਟਰ ਆ, Snapchat ਦੇ ਉੱਤੇ daily story, post, snap, streak upload ਕਰਦੇ ਆ ਤੇ ਇਹ ਕੰਮ ਦੇ Snapchat ਤੁਹਾਨੂੰ ਪੈਸੇ ਦਊਗੀ। Snapchat ਨੂੰ ਮੋਨੋਟਾਈਜ਼ ਕਰਾਉਣ ਦੇ ਲਈ ਪੰਜਾਹ ਹਜ਼ਾਰ ਫੋਲੋਅਰ ਚਾਹੀਦੇ ਆ, ਦਸ ਮਿਲੀਅਨ ਵਿਊ ਸਨੈਪ ਦੇ ਹੋਣੇ ਚਾਹੀਦੇ ਆ ਅਠਾਈ ਡੇਜ਼ ਤੇ। ਤੁਸੀਂ ਦਸ ਮਿਲੀਅਨ ਵਿਊ ਕੰਪਲੀਟ ਕਰਨੇ ਆ ਅਠਾਈ ਦਿਨਾਂ ਦੇ ਵਿੱਚ। ਇਹ ਨਹੀਂ ਹੈਗਾ ਕਿ ਇਸ ਮਹੀਨੇ ਨਹੀਂ ਹੋਏ, ਅਗਲੇ ਮਹੀਨੇ ਹੋ ਜਾਣਗੇ, ਨਹੀਂ, ਇਦਾਂ ਨਹੀਂ ਹੈਗਾ। ਅਠਾਈ ਦਿਨਾਂ ਦੇ ਵਿੱਚ, ਜੇ ਅਠਾਈ ਦਿਨਾਂ ਦੇ ਵਿੱਚ ਨਹੀਂ ਹੋਏ ਤਾਂ ਦੁਬਾਰਾ ਫਿਰ ਅਗਲੇ ਅਠਾਈ ਦਿਨਾਂ ਦੇ ਵਿੱਚ ਤੁਸੀਂ ਕੰਪਲੀਟ ਕਰਨੇ ਆ। ਸਪੋਟਲਾਈਟ ਦੇ ਵਿਊ ਇੱਕ ਮਿਲੀਅਨ, ਉਹ ਵੀ ਅਠਾਈ ਡੇਜ਼ ਦੇ ਆ। ਬਾਰਾਂ ਹਜ਼ਾਰ ਘੰਟੇ ਤੁਸੀਂ ਕੰਪਲੀਟ ਕਰਨੇ ਆ, ਉਹ ਵੀ ਅਠਾਈ ਡੇਜ਼ ਦੇ ਵਿੱਚ। ਇਹ ਸ਼ਰਤਾਂ ਆ Snapchat ਦੀਆਂ, ਰੂਲਸ ਆ Snapchat ਦੇ ਮੋਨੋਟਾਈਜ਼ ਕਰਨ ਦੇ ਲਈ, ਤਾਂ ਥੋੜਾ ਜਿਹਾ Snapchat ਔਖਾ ਮੋਨੋਟਾਈਜ਼ ਹੁੰਦਾ ਆ। ਉਸ ਤੋਂ ਬਾਅਦ ਹੈਗਾ ਆ ਕਿ ਪੱਚੀ ਟਾਈਮ ਤੁਹਾਡੀ ਸਨੈਪ ਮਹੀਨੇ ਦੇ ਵਿੱਚ ਸੇਵ ਹੋਣੀ ਚਾਹੀਦੀ ਆ, ਸਟੋਰੀ ਵੀ, ਸਪੋਟਲਾਈਟ ਵੀ। ਤੁਹਾਡੀ ਏਜ ਆ ਜਿਹੜੀ ਉਹ ਅਠਾਰਾਂ ਪਲੱਸ ਹੋਣੀ ਚਾਹੀਦੀ ਆ। ਤੁਸੀਂ ਜਿਹੜੀ ਵੀਡੀਓਜ਼ ਅਪਲੋਡ ਕਰਦੇ ਆ, ਜਿੱਦਾਂ ਫੇਸਬੁੱਕ ਦੇ ਉੱਤੇ ਜਾਂ YouTube ਦੇ ਉੱਤੇ ਅਸੀਂ ਵੀਡੀਓਜ਼ ਅਪਲੋਡ ਕਰਦੇ, ਓਰੀਜਨਲ ਕੰਟੈਂਟ ਪਾਉਂਦੇ ਆ, ਸੇਮ ਓਰੀਜਨਲ ਕੰਟੈਂਟ ਇੱਥੇ ਪਾਣਾ ਹੈ। ਆਪਣਾ ਫੇਸ ਰਿਵੀਲ ਕਰਨਾ ਹੈ, ਆਪਣਾ ਫੇਸ ਦਿਖਾਣਾ, ਫੇਰ ਹੀ Snapchat monetise ਕਰੂਗੀ। ਤੁਸੀਂ ਜਿਹੜੀ ਵੀ ਵੀਡੀਓਜ਼ ਵਗੈਰਾ ਅਪਲੋਡ ਕਰਨਗੇ, ਸਟੋਰੀ ਅਪਲੋਡ ਕਰਨਗੇ, ਉਹਦੇ ਵਿੱਚ ਬੈਡ ਵਰਡਿੰਗ ਨਾ ਹੋਵੇ, ਕੋਈ ਗਲਤ ਵੀਡੀਓਜ਼ ਅਪਲੋਡ ਨਾ ਕੀਤੀ ਹੋਵੇ, ਕਿਉਂਕਿ ਉਹ ਵਾਲਾ ਪੇਜ ਵੀ ਮੋਨੋਟਾਈਜ਼ ਨਹੀਂ ਹੋਣਾ ਹੈ। ਕਿ ਸਾਰਾ ਪ੍ਰੋਸੈਸ ਫੇਸਬੁੱਕ, YouTube ਦੀ ਤਰ੍ਹਾਂ ਹੈ। ਡਾਲਰ ਕੰਪਲੀਟ ਹੋਣ ਤੇ ਫੇਸਬੁੱਕ ਸਾਨੂੰ ਫੇਰ ਅਰਨਿੰਗ ਦਿੰਦੀ ਆ, YouTube ਵੀ ਸਾਨੂੰ ਫੇਰ ਅਰਨਿੰਗ ਦਿੰਦੀ, ਸਾਡੇ ਅਕਾਊਂਟ ਦੇ ਵਿੱਚ ਆਉਂਦੀ ਆ। ਸੇਮ ਇਹੀ ਹਿਸਾਬ ਕਿਤਾਬ Snapchat ਦਾ ਆ। Snapchat monetise ਕਰਾਉਣ ਦੇ ਲਈ Snapchat ਦੇ ਵੱਧ ਤੋਂ ਵੱਧ ਫਿਲਟਰ ਯੂਜ਼ ਕਰਨੇ ਤੇ ਲੈਂਸ ਯੂਜ਼ ਕਰਨੇ, ਵੱਧ ਤੋਂ ਵੱਧ ਇਫੈਕਟ ਯੂਜ਼ ਕਰਨੇ ਆ। ਜਿੱਦਾਂ ਜਿੱਦਾਂ ਚੈਲੰਜ ਆਉਂਦੇ ਹੁੰਦੇ ਫੇਸਬੁੱਕ ਦੇ ਵਿੱਚ, ਸੇਮ ਚੈਲੰਜ ਹੀ ਇਦਾਂ Snapchat ਦੇ ਵਿੱਚ ਆਉਂਦੇ ਆ, ਉਹ ਤੁਸੀਂ ਯੂਜ਼ ਕਰਨੇ ਆ। ਇਹਦੇ ਨਾਲ ਕੀ ਹੁੰਦਾ ਹੈ ਕਿ ਸਾਡੇ ਪੇਜ ਨੂੰ ਜਲਦੀ ਗਰੋ ਮਿਲਦੀ ਆ। ਤੇ ਡੇਲੀ ਤੁਸੀਂ ਵੀਡੀਓਜ਼ ਅਪਲੋਡ ਕਰਨੀ, ਡੇਲੀ ਤੁਸੀਂ ਸਟੋਰੀ ਪਾਣੀ। ਤੇ ਇਹ ਨੇ ਰੂਲ Snapchat ਦੇ ਮੋਨੋਟਾਈਜ਼ ਕਰਾਉਣ ਦੇ। ਜੇਕਰ ਤੁਸੀਂ Snapchat monetise ਕਰਾਣੀ ਹੈ ਤੇ ਇਹ ਵਾਲੇ ਰੂਲ ਤੁਹਾਨੂੰ ਫੋਲੋ ਕਰਨੇ ਪੈਣੇ ਆ Snapchat ਦੇ, ਫੇਰ ਹੀ ਜਾ ਕੇ Snapchat monetise ਹੋਣਾ। ਤੇ Snapchat ਤੇ ਅਰਨਿੰਗ ਵੀ ਵਧੀਆ ਹੁੰਦੀ ਆ Facebook ਨਾਲੋਂ ਵੀ। ਤੇ ਜਾਣਕਾਰੀ ਵਧੀਆ ਲੱਗੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ।
ਪੇਜ ਨੂੰ ਫੋਲੋ ਕਰ ਲਿਓ। ਜਿਹੜੇ YouTube ਤੇ ਦੇਖਦੇ ਪਏ ਆ, YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਮੇਰੀ Snapchat I D ਨੂੰ ਵੀ ਫੋਲੋ ਕਰ ਲਿਓ। ਜਾਂ ਜਿਹਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਨਾ, ਉਹ ਮੈਨੂੰ ਕਮੈਂਟ ਕਰ ਦਿਆ ਕਰੋ ਵਿਦ ਸਕਰੀਨਸ਼ਾਟ। ਮੈਂ ਹਰ ਇੱਕ ਦਾ ਕਮੈਂਟ ਰੀਡ ਕਰਦੀ ਹੁੰਦੀ ਆ ਤੇ ਜਿਨ੍ਹਾਂ ਨੇ ਗਲਤ ਕਮੈਂਟ ਕੀਤਾ ਹੁੰਦਾ, ਉਹਨਾਂ ਨੂੰ ਮੈਂ ਬਲੌਕ 'ਚ ਸਿੱਟ ਦਿੰਦੀ ਹੁੰਦੀ। ਮੈਂ ਇੰਨੀ ਟੈਨਸ਼ਨ ਨਹੀਂ ਲੈਂਦੀ ਕਿਉਂਕਿ ਮੈਨੂੰ ਬਹੁਤ ਸਾਰਾ ਕੰਮ ਹੁੰਦਾ।